ਆਮ ਆਦਮੀ ਪਾਰਟੀ ਨੂੰ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਫਤਿਹ ਨੰਗਲ ਪਿੰਡ ਵਿੱਚ ਉਸ ਵੇਲੇ ਭਾਰੀ ਬਲ ਮਿਲਿਆ, ਜਦੋਂ ਸੀਨੀਅਰ ਆਗੂ ਸਾਬਾ ਭੱਟੀ ਦੀ ਯੋਗ ਅਗਵਾਈ ਹੇਠ ਅਨੇਕਾਂ ਪਿੰਡਾਂ ਦੇ ਲੋਕ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਔਰ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਪਾਰਟੀ ਵਿੱਚ ਸ਼ਾਮਲ ਹੋਏ ਸਾਰੇ ਲੋਕਾਂ ਦਾ ਭਰਵਾਂ ਸਵਾਗਤ ਕੀਤਾ। ਇਸ ਮੌਕੇ ਤੇ ਸ਼ਾਮਲ ਹੋਏ ਲੋਕਾਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਉਹ ਮਿਹਨਤ ਦੇ ਨਾਲ ਸ਼ੈਰੀ ਕਲਸੀ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ। ਇਸ ਮੌਕੇ ਤੇ ਅ, ਖਾਸ ਤੌਰ ਤੇ ਨੈਸ਼ਨਲ ਅਵਾਰਡੀ ਅ, ਸਰਪੰਚ ਮੈਡਮ ਜਤਿੰਦਰ ਕੌਰ ਖੁੰਡੀ ਦੇ ਇਲਾਵਾ ਅਨੇਕਾਂ ਹੋਰ ਲੀਡਰ ਵੀ ਹਾਜ਼ਰ ਸਨ। ਜੀ ਸਰ, ਦੱਸ ਦਿਓ ਜੀ, ਅੱਜ ਵੱਡੇ ਪੱਧਰ ਤੇ ਜਿਹੜਾ ਜੁਆਇਨਿੰਗ ਕਰਵਾਈ ਗਈ ਆ ਸਾਬੇ ਭੱਟੀ ਦੀ ਅ, ਵੱਲੋਂ, ਇਸ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਅ, ਬੜੀ ਖੁਸ਼ੀ ਦੀ ਗੱਲ ਹੈ ਵੀ ਅੱਜ ਕਈ ਕਾਂਗਰਸੀ ਪਰਿਵਾਰ ਜਿਹੜੇ ਨੇ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਅਸੀਂ ਸਾਰਿਆਂ ਦਾ ਜੀ ਆਇਆਂ ਨੂੰ ਕਰਦੇ ਹਾਂ ਔਰ ਇਹੋ ਅ, ਇੱਕ ਆਸ ਹੈ ਲੋਕਾਂ ਨੂੰ, ਕਿਉਂਕਿ ਲੰਮੇ ਸਮੇਂ ਤੋਂ ਦੋਨੇ ਹੀ ਸਰਕਾਰਾਂ ਵੇਖੀਆਂ ਲੋਕਾਂ ਨੇ, ਦੋਨੇ ਪਾਰਟੀਆਂ ਵੇਖੀਆਂ, ਪਰ ਜੋ ਲੋਕਾਂ ਦੀ ਅਸਲ ਹੱਕਾਂ ਤੇ ਅ, ਮੈਂ ਕਹਿ ਸਕਦਾ ਵੀ ਜੋ ਅ, ਲੋਕਾਂ ਦੇ ਆਸਾਂ ਤੇ ਖਰੀ ਉਤਰ ਰਹੀ ਹੈ, ਉਹ ਆਮ ਆਦਮੀ ਪਾਰਟੀ ਹੈ ਔਰ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰ ਰਹੇ ਆ ਔਰ ਧੜਾ ਧੜ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਦਿਨ ਪ੍ਰਤੀ ਦਿਨ ਵੱਡਾ ਹੁੰਦਾ ਜਾ ਰਿਹਾ। ਬਹੁਤ ਵਧੀਆ ਜੀ, ਜਿੱਥੇ ਜਾਂਦੇ ਆ ਉੱਥੇ ਰਿਸਪੌਂਸ ਮਿਲ ਰਿਹਾ, ਬਹੁਤ ਵਧੀਆ ਦੁਨੀਆ ਪਿਆਰ ਕਰ ਰਹੀ ਹੈ ਔਰ ਅ, ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਆਸ ਹੈ ਵੀ ਅੱਗੇ ਲੰਮੇ ਸਮੇਂ ਤੋਂ ਕਾਂਗਰਸ ਵੀ ਵੇਖ ਲਈ, ਬੀਜੇਪੀ ਵੀ ਵੇਖ ਲਈ, ਅਕਾਲੀ ਦਲ ਵੀ ਵੇਖ ਲਈ, ਹੁਣ ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਦਿੱਤਾ ਜਾਵੇ।
ਰੋਜ਼ਗਾਰੀ ਨੂੰ ਦੂਰ ਕਰਨ ਲਈ
ਅਹ ਦੇਖੋ ਜੀ, ਮੈਂ ਤੁਹਾਨੂੰ ਦੱਸਣਾ, ਸਾਡੇ ਇੱਥੇ ਬਾਰਡਰ ਏਰੀਆ ਹੋਣ ਕਰਕੇ ਸਾਨੂੰ ਇਸ ਏਰੀਆ ਦੀ ਤਰੱਕੀ ਕਰਾਉਣੀ ਚਾਹੀਦੀ ਸੀ, ਪਰ ਜਿਹੜੇ ਲੰਮੇ ਸਮੇਂ ਤੋਂ ਅਹ ਮੈਂ ਕਿਹਾ ਜੀ ਜਿਹੜੇ ਮੈਂਬਰ ਪਾਰਲੀਮੈਂਟ ਬਣਦੇ ਗਏ ਨੇ, ਬਣਦੇ ਰਹੇ ਨੇ, ਉਹਨਾਂ ਨੇ ਆਵਾਜ਼ ਨਹੀਂ ਚੁੱਕੀ। ਸੋ ਆਉਣ ਵਾਲਾ ਸਮਾਂ ਜਿਹੜਾ ਸਾਡੀ ਕੋਸ਼ਿਸ਼ ਹੈ ਵੀ ਅਸੀਂ ਆਪਣੇ ਅਹ, ਲੋਕ ਸਭਾ ਦੇ ਗੁਰਦਾਸਪੁਰ ਦੀ ਆਵਾਜ਼ ਚੁੱਕੀਏ ਤਾਂ ਜੋ ਕਿ ਇੰਡਸਟਰੀਆਂ ਲੈ ਕੇ ਆਈਏ, ਬਿਜ਼ਨਸ ਲੈ ਕੇ ਆਈਏ, ਜਿਹੜਾ ਰੋਜ਼ਗਾਰ ਮਿਲ ਸਕੇ।
ਕੀ ਕਹਿਣਾ ਚਾਹੋਗੇ?
ਹੁਣ ਵਿਰੋਧੀਆਂ ਨੂੰ ਤੇ ਜਵਾਬ ਮਿਲ ਗਿਆ, ਹਿੱਲੇ ਪਏ ਨੇ ਇਸ ਟਾਈਮ ਵੀ ਇਹ ਬਣ ਕੀ ਰਿਹਾ। ਸੋ ਅਸੀਂ ਰਿਣੀ ਆ, ਅਸੀਂ ਕਹਿੰਦੇ ਸਾਡੀ ਸੋਚ ਨਾਲ ਚੱਲਣਾ ਆ ਉਹ। ਅਸੀਂ ਚਾਹੁੰਦੇ ਆ ਲੋਕਾਂ ਲਈ ਵਧੀਆ ਸਕੂਲ ਬਣਾ ਕੇ ਲੋਕਾਂ ਦੇ ਬੱਚਿਆਂ ਨੂੰ ਦਿੱਤੇ ਜਾਣ, ਅਸੀਂ ਚਾਹੁੰਦੇ ਹਾਂ ਮੁਹੱਲਾ ਕਲੀਨਿਕ ਬਣਾ ਕੇ ਦਿੱਤੇ ਜਾਣ, ਅਸੀਂ ਚਾਹੁੰਦੇ ਹਾਂ ਲੋਕਾਂ ਦੀ ਜੇਬ ਤੇ ਜਿਹੜਾ ਉਹਦਾ ਫਾਇਦਾ ਹੋਵੇ, ਲੋਕਾਂ ਦੀ ਜੇਬ ਦੇ ਵਿੱਚੋਂ ਖਰਚ ਜਿਹੜਾ ਉਹ ਘਟੇ, ਚਾਹੇ ਬਿਜਲੀ ਦੇ ਰੂਪ 'ਚ। ਅਸੀਂ ਚਾਹੁੰਦੇ ਹਾਂ ਕਿਸਾਨਾਂ ਦਾ ਜਿਹੜਾ ਵਾ ਕੋਈ ਵੀ ਦਿੱਕਤਾਂ ਨੇ ਉਹਦਾ ਸਮਾਧਾਨ ਹੋਵੇ। ਜਿਸ ਤਰ੍ਹਾਂ ਹੁਣ ਅਸੀਂ ਚਾਹੁੰਦੇ ਹਾਂ, ਜਿਸ ਤਰ੍ਹਾਂ ਟੋਲ ਟੈਕਸਾਂ ਤੇ ਪੈਸੇ ਦਿੰਦੇ ਸੀ, ਮਾਨ ਸਾਹਿਬ ਨੇ ਉਹ ਵੀ ਸਾਰੇ ਚੁਕਾ ਦਿੱਤੇ। ਜਿਹੜਾ ਬੰਦਾ ਸਾਡੀ ਸੋਚ ਨਾਲ ਰਲਣਾ ਚਾਹੁੰਦਾ, ਜੀ ਆਇਆਂ ਨੂੰ welcome ਆ ਉਹਦਾ, ਠੀਕ ਹੈ ਜੀ।
ਅ, ਅੱਜ ਪਿੰਡ ਫਤਿਹ ਨੰਗਲ 'ਚ ਸਾਬਾ ਭੱਟੀ ਜੀ ਦੀ ਅਗਵਾਈ ਦੇ ਵਿੱਚ, ਜੋ ਕਿ ਮਿਨੋਰਟੀ ਵਿੰਗ ਦੇ ਜ਼ਿਲ੍ਹੇ ਦੇ ਜਨਰਲ ਸਕੱਤਰ ਨੇ, ਅਗਵਾਈ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚੋਂ ਮਸੀਹ ਭਾਈਚਾਰੇ ਦੀ ਜਿਹੜੀ ਆ ਬੜੀ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਹੋਈ ਆ। ਸੋ ਅੱਜ ਅ, ਬਹੁਤ ਵੱਡਾ ਹੰਗਾਰਾ ਜਿਹੜਾ ਵਾ ਉਹ ਲਗਾਤਾਰ ਧਾਰੀਵਾਲ ਬਲਾਕ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜਾ ਵਾ ਉਹ ਮਿਲ ਰਿਹਾ ਵਾ। ਤੁਸੀਂ ਪਹਿਲਾਂ ਵੀ ਦੇਖਿਆ ਕਿ ਪੰਜ ਛੇ ਐਮਸੀ ਜਿਹੜੇ ਆ ਧਾਰੀਵਾਲ ਸ਼ਹਿਰ ਦੇ, ਉਹ ਆਮ ਆਦਮੀ ਪਾਰਟੀ 'ਚ ਪਿਛਲੇ ਦਿਨੀਂ ਸ਼ਾਮਲ ਹੋਏ ਸੀ ਔਰ ਹੁਣ ਵੀ ਬੜੀਆਂ ਜੁਆਇਨਿੰਗ ਜਿਹੜੀਆਂ ਨੇ ਧੜਾ ਧੜ ਰੋਜ਼ਾਨਾ ਹੀ ਆਮ ਆਦਮੀ ਪਾਰਟੀ 'ਚ ਹੋ ਰਹੀਆਂ ਨੇ। ਸੋ ਇਹਦੇ ਤੋਂ ਪਤਾ ਲੱਗਦਾ ਕਿ ਸਾਡੇ ਜਿਹੜੇ ਕੈਂਡੀਡੇਟ ਨੇ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਉਹ ਬੜੀ ਚੰਗੀ ਲੀਡ ਨਾਲ ਐਮਪੀ ਬਣ ਰਹੇ ਨੇ ਔਰ ਹਲਕਾ ਜਿਹੜਾ ਕਾਦੀਆਂ ਵਾ ਵਿਧਾਨ ਸਭਾ ਹਲਕਾ, ਉਹ ਵੀ ਇੱਕ ਨਵਾਂ ਇਤਿਹਾਸ ਸਿਰਜਣ। ਅ, ਅਸੀਂ ਕੱਲ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ ਨੂੰ ਨਾਲ ਲੈ ਕੇ ਪੂਰੇ ਬੇਟ ਇਲਾਕੇ ਦਾ ਜਿਹੜਾ ਵਾ ਦੌਰਾ ਕੀਤਾ ਸੀਗਾ ਔਰ ਪਿੰਡਾਂ ਦੇ ਵਿੱਚ ਜਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਵਾ, ਉਹ ਵਾਕਈ ਅ, ਜਿਹੜਾ ਵਾ ਉਹ ਇਹ ਦਰਸਾਉਂਦਾ ਸੀ ਕਿ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਹਲਕਾ ਕਾਦੀਆਂ ਦੇ ਬੇਟ ਇਲਾਕੇ ਦੇ ਵਿੱਚ ਵੀ ਜਿਹੜਾ ਵਾ ਉਹ ਚੜਿਆ ਹੋਇਆ। ਇਹਦੇ ਮੁੱਖ ਕਾਰਨ ਇਹ ਨੇ ਕਿ ਦੋ ਸਾਲ ਦੇ ਵਿੱਚ ਅਸੀਂ ਜਿਹੜੀ ਉੱਥੇ ਸੇਵਾ ਕੀਤੀ ਆ, ਜੋ ਸਰਕਾਰ ਦੀਆਂ ਨੀਤੀਆਂ ਨੇ ਉਹ ਲੋਕਾਂ ਤੱਕ ਪਹੁੰਚੀਆਂ ਔਰ ਖਾਸ ਕਰਕੇ ਜਦੋਂ ਹੜ੍ਹ ਪ੍ਰਭਾਵਿਤ ਹੋਏ ਨੇ ਲੋਕ, ਮੈਂ ਲਗਾਤਾਰ ਢਾਈ ਅ, ਢਾਈ ਹਫ਼ਤੇ ਜਿਹੜਾ ਪਰਿਵਾਰ ਸਮੇਤ ਉੱਥੇ ਰਿਹਾ, ਲੋਕਾਂ ਦੀ ਸੇਵਾ 'ਚ ਹਾਜ਼ਰ ਰਿਹਾ ਵਾਂ ਔਰ ਉਹਦੇ ਕਰਕੇ ਔਰ ਵਿਰੋਧੀ ਧਿਰ ਦੇ ਜਿਹੜੇ ਨੇਤਾ ਸੀਗੇ ਉਹਨਾਂ ਨੇ ਲੋਕਾਂ ਦੀ ਜਦੋਂ ਮੌਕਾ ਸੀ ਉਦੋਂ ਸਾਰ ਨਹੀਂ ਲਈ। ਸੋ ਇਸ ਕਰਕੇ ਲੋਕਾਂ ਦੀ ਜਿਹੜੀ ਆ ਉਹਨਾਂ ਪ੍ਰਤੀ ਨਾਰਾਜ਼ਗੀ ਆ ਔਰ ਪਾਰਟੀ ਦੇ ਪ੍ਰਤੀ ਜਿਹੜਾ ਵਾ ਉਹ ਲੋਕ ਹਾਂ ਪੱਖੀ ਹੰਗਾਰਾ ਦੇ ਰਹੇ। ਇਹ ਅ, ਜਿਹੜੀ ਬਸਪਾ ਵਾ ਉਹ ਤੇ ਬ- ਬਹੁਤ ਯੂਪੀ 'ਚ ਵੀ ਉਹਨਾਂ ਦਾ ਵੇਖੋ ਇਸ ਵੇਲੇ ਬਹੁਤ ਮਾੜਾ ਹਾਲ ਆ ਔਰ ਉਹਨਾਂ ਦੇ ਜਿਹੜਾ ਜਦੋਂ ਲੀਡਰਸ਼ਿਪ ਨਾ ਹੋਏ ਤੇ ਜਿਹੜੇ ਥੱਲੇ ਆਪਣਾ ਪ- ਪਾਰਟੀ ਦਾ ਸੰਗਠਨ ਹੁੰਦਾ ਉਹ ਵੀਕ ਹੋ ਜਾਂਦਾ ਵਾ। ਸੋ ਇਸ ਕਰਕੇ ਕੋਈ ਆਈਡੀਓਲੋਜੀ ਨਹੀਂ ਉਹਨਾਂ ਦੀ ਰਹੀ। ਸੋ ਇਸ ਕਰਕੇ ਉਹ ਵੇਖ ਰਹੇ ਆ ਕਿ ਗਰੀਬ ਲੋਕਾਂ ਦੀ ਇੱਕੋ ਹੀ ਪਾਰਟੀ ਆ ਆਮ ਆਦਮੀ ਪਾਰਟੀ ਔਰ ਜੋ ਉਹਨਾਂ ਪੰਜਾਬ 'ਚ ਕੰਮ ਕੀਤਾ, ਦਿੱਲੀ 'ਚ ਕੰਮ ਕੀਤਾ, ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਜਿਹੜੇ ਬਸਪਾ ਦੇ ਕੈਂਡੀਡੇਟ ਸੀਗੇ ਹੁਸ਼ਿਆਰਪੁਰ ਤੋਂ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਸੋ ਉਸ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਸੀਐਮ ਸਾਹਿਬ ਦਾ ਵੀ, ਜਿਨ੍ਹਾਂ ਨੇ ਜਿਹੜਾ ਵਾ ਉਹ ਉਹਨਾਂ ਨੂੰ ਸ਼ਾਮਲ ਕਰਵਾਇਆ।
ਅ, ਅੱਜ ਮੈਂ ਦਿਲ ਤੋਂ ਧੰਨਵਾਦ ਕਰਦਾ ਹਾਂ ਸਾਡੇ ਹਲਕਾ ਕਾਦੀਆਂ ਦੇ ਪਿੰਡ, ਮੇਰੇ ਆਪਣੇ ਪਿੰਡ ਫਤਿਹ ਨੰਗਲ ਦੇ ਵਿੱਚ ਬੜੇ ਵਿਸ਼ੇਸ਼ ਤੌਰ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਜੋ ਸਾਡੇ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਅ, ਗੁਰਦਾਸਪੁਰ ਦੇ ਕੈਂਡੀਡੇਟ ਅ, ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਅੱਜ ਮੇਰੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਨਾਲ ਹਲਕਾ ਕਾਦੀਆਂ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਪਹੁੰਚੇ ਨੇ। ਮੈਂ ਆਪਣੇ ਦੋਵਾਂ ਭਰਾਵਾਂ ਦਾ ਸਭ ਤੋਂ ਪਹਿਲਾਂ ਅ, ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਹੁਣ ਬੜਾ ਇਲੈਕਸ਼ਨ ਦਾ ਦੌਰ ਆ ਤੇ ਸ਼ਡਿਊਲ ਬੜਾ ਬਿਜ਼ੀ ਆ, ਪਰ ਅੱਜ ਫਿਰ ਅੱਜ ਇਹਨਾਂ ਨੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਸਿਖਰਾਂ ਤੇ ਪਹੁੰਚਾਉਣ ਵਾਸਤੇ ਅੱਜ ਜਿਹੜਾ ਵਾ ਅ, ਮੇਰੇ ਘਰ ਦੇ ਵਿੱਚ ਅੱਜ ਅ, ਪਿੰਡ ਡੜਵਾ ਤੋਂ, ਫਤਿਹ ਨੰਗਲ ਤੋਂ ਮੌਜੂਦਾ ਮੈਂਬਰ ਵੱਖ-ਵੱਖ ਪਿੰਡਾਂ ਤੋਂ ਅੱਜ ਮੇਰੇ ਕੋਲ ਬੰਦੇ ਆਏ ਸੀ ਮਸੀਹ ਭਾਈਚਾਰੇ ਦੀ ਬੜੀ ਵੱਡੀ ਗਿਣਤੀ ਦੇ ਵਿੱਚ, ਸ਼ੈਰੀ ਕਲਸੀ ਦੀ ਅਗਵਾਈ ਜੀ ਅਗਵਾਈ 'ਚ ਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦੀ ਅਗਵਾਈ ਦੇ ਵਿੱਚ ਅੱਜ ਆਮ ਆਦਮੀ ਪਾਰਟੀ 'ਚ ਆਪਾਂ ਬੜੀ ਵੱਡੀ ਗਿਣਤੀ 'ਚ ਮਸੀਹ ਭਾਈਚਾਰੇ ਨੂੰ ਜਿਹੜਾ ਸ਼ਾਮਲ ਕੀਤਾ ਵਾ। ਤੇ ਇਹਦਾ ਮੈਂ ਕਾਰਨ ਦੱਸਣਾ ਚਾਹੁੰਦਾ ਕਿ ਜਿਹੜਾ ਮਸੀਹ ਭਾਈਚਾਰਾ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਪ੍ਰਤੀ ਜਿਹੜਾ ਵਾ ਰੋਜ਼ ਹੀ ਵੱਡੀ ਗਿਣਤੀ ਸ਼ਾਮਲ ਹੋਣ ਡਿਆ ਵਾ। ਸਾਡੇ ਮਸੀਹ ਭਾਈਚਾਰੇ ਨੂੰ ਜਿਹੜਾ ਸੀਐਮ ਭਗਵੰਤ ਮਾਨ ਸਾਹਿਬ ਵੱਲੋਂ ਜਿਹੜੇ ਚੱਲ ਰਹੀਆਂ ਸਕੀਮਾਂ ਵਾ, ਉਹ ਲੋਕ ਪੱਖੀ ਨੀਤੀਆਂ ਨੂੰ ਦੇਖ ਕੇ ਤੇ ਆ ਜਿਹੜਾ ਮਸੀਹ ਭਾਈਚਾਰਾ ਵਾ, ਇਹ ਸਭ ਤੋਂ ਵੱਡੀ ਤਾਦਾਦ 'ਚ ਜਿਹੜਾ ਜ਼ਿਲ੍ਹੇ ਗੁਰਦਾਸਪੁਰ 'ਚ ਵਸ ਰਿਹਾ ਵਾ। ਤੇ ਅੱਜ ਮੈਂ ਵਿਸ਼ਵਾਸ ਦਿਵਾਉਣਾ ਵਾ ਆਮ ਆਦਮੀ ਪਾਰਟੀ ਨੂੰ ਕਿ ਸਾਡਾ ਜਿਹੜਾ ਹਲਕਾ ਵਾ ਕਾਦੀਆਂ ਬੜੀ ਵੱਡੀ ਲੀਡ ਨਾਲ ਜਿੱਤੇਗਾ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦੀ ਅਗਵਾਈ ਦੇ ਵਿੱਚ। ਤੇ ਸਾਡੇ ਸ਼ੈਰੀ ਕਲਸੀ ਸਾਹਿਬ ਵੀ ਜਿਹੜੇ ਆ ਅਹ ਲੋਕ ਸਭਾ ਦੀ ਜਿਹੜੀ ਸੀਟ ਆ ਗੁਰਦਾਸਪੁਰ ਦੀ, ਮਸੀਹ ਭਾਈਚਾਰਾ ਵੱਡੀ ਗਿਣਤੀ 'ਚ ਜਿਤਾ ਕੇ ਤੇ ਸੀਐਮ ਭਗਵੰਤ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਏਗਾ। ਹਾਲੇਲੂਇਆ, ਹਾਲੇਲੂਇਆ।